ਹੈਲੋ।
ਹਾਂਜੀ, ਕੀ ਹਾਲ ਪੁੱਤ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਹੋਰ ਕੀ ਕਰਨ ਡਿਆ ਮੇਰਾ ਪੁੱਤ?
ਕੋਈ ਨੀ, ਬਸ ਇੱਥੋਂ ਆਇਆ ਹਾਂ ਕੰਮਕਾਰ ਤੋਂ, ਰੋਟੀ ਪਾਣੀ ਖਾਧਾ ਸੀ ਤੇ ਸ਼ਿੰਦਰ ਗਈ ਦਵਾਈ ਜੀ ਲੈਣ।
ਅੱਛਾ।
ਤੇ ਮੈਂ ਕਿਹਾ ਚੱਲ ਫੋਨ ਹੀ ਕਰਦੇ ਆ।
ਤੇ ਹੋਰ ਤੇਜ ਹੋਣਾ ਦਾ ਕੀ ਹਾਲ ਆ?
ਠੀਕ ਠਾਕ, ਸਾਰੇ ਠੀਕ ਠਾਕ, ਵਧੀਆ।
ਗੁਰਲੀਨ ਦਾ?
ਸਾਰੇ ਠੀਕ ਠਾਕ, ਵਧੀਆ।
ਤੇ ਹੋਰ ਪੁੱਤ ਫਿਰ ਕਿਸ ਤਰ੍ਹਾਂ ਵਾ?
ਠੀਕ ਠਾਕ, ਵਧੀਆ। ਮੈਂ ਇਸੇ ਕਰਕੇ ਤੁਹਾਡੇ ਨਾਲ ਗੱਲ ਹੀ ਕਰਨੀ ਸੀ ਇੱਕ ਜ਼ਰੂਰੀ, ਤੇ ਮੈਂ ਕਿਹਾ ਚੱਲ ਫੋਨ ਕਰਦੇ ਆ। ਤੇ ਮੈਂ ਕਿਹਾ ਇੱਕ ਦਿਨ ਤੁਸੀਂ ਮੰਮੀ ਜੀ ਇਹਦਾ ਨਾਲ ਸ਼ਿੰਦਰ ਨਾਲ ਗੱਲ ਕਰਨ ਡਏ ਸੀ, ਮੈਂ ਪਰਲੇ ਕਮਰੇ 'ਚ ਹਾਂ ਤੇ ਇਹਨੇ ਸਪੀਕਰ ਓਪਨ ਕੀਤਾ ਸੀ, ਤੇ ਤੁਸੀਂ ਸ਼ਿੰਦਰ ਨੂੰ ਸਗੋਂ ਕਹਿ ਰਹੇ ਵੀ ਪੁੱਤ ਕੁੜੀ ਦਾ ਧਿਆਨ ਨਾ ਰੱਖੀਂ, ਉਹ ਤੇ ਹੋਰ 2 ਸਾਲਾਂ ਨੂੰ ਵਿਆਹੁਣ ਵਾਲੀ ਹੋ ਜਾਣੀ ਆ, ਤੇ ਪਿੱਛੇ ਦਾ ਧਿਆਨ ਰੱਖੀਦਾ ਹੁੰਦਾ। ਤੇ ਉਹ ਮੈਨੂੰ ਸਗੋਂ ਨਾ ਬੜਾ ਹੋਰ ਤਰ੍ਹਾਂ ਲੱਗਾ। ਮੈਂ ਸਿਰਫ ਨਾ ਇਸੇ ਕਰਕੇ ਚੁੱਪ ਕੀਤਾ ਰਿਹਾ ਕਿ ਸਾਡੇ ਘਰ 'ਚ ਲੜਾਈ ਪਊਗੀ। ਤੇ ਮੈਂ ਅੱਜ ਹੁਣ ਕੋਈ ਵੀ ਨਹੀਂ ਘਰ, ਤੇ ਮੈਂ ਕਿਹਾ ਚੱਲ ਮੰਮੀ ਜੀ ਹੁਣਾਂ ਨਾਲ ਗੱਲ ਕਰਦਾ। ਤੇ ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਇਸ ਤਰ੍ਹਾਂ ਘਰ ਨਹੀਂ ਵਸਦੇ ਹੁੰਦੇ ਧੀਆਂ ਦੇ। ਜਿਸ ਤਰ੍ਹਾਂ ਤੁਸੀਂ ਜੇ ਪਿੱਛੇ ਦਾ ਧਿਆਨ ਰੱਖੂਗੀ ਤੇ ਫਿਰ ਇੱਥੋਂ ਕਿਵੇਂ ਮਤਲਬ ਧਿਆਨ ਰੱਖੂਗੀ? ਸਾਡੇ ਘਰ ਦਾ ਕੌਣ ਖਿਆਲ ਰੱਖੂਗਾ? ਆਪਾਂ ਨੇ ਦੁਬਾਰੇ ਤਾਂ ਹੀ ਕੀਤਾ ਆ ਨਾ ਵੀ ਚਲੋ ਇਸ ਘਰ ਦਾ ਵੀ ਇਹ ਧਿਆਨ ਰੱਖੇ।
ਤੇ ਚੱਲ ਪੁੱਤ ਕੋਈ ਗੱਲ ਨਹੀਂ, ਜੇ ਮੇਰੇ ਕੋਲ ਕਿਹਾ ਗਿਆ ਤੇ ਕੋਈ ਨੀ ਗਾ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਇਹ ਤੇ ਚਲੋ ਹੁਣ ਪਤਾ ਕੀ ਆ, ਮਾੜਾ ਅਸਰ ਪੈਂਦਾ ਨਾ, ਹੈ ਕਿ ਨਹੀਂ?
ਪੈਂਦਾ। ਚੱਲ ਪੁੱਤ ਕੋਈ ਨਹੀਂ, ਮੇਰੇ ਕੋਲ ਆਖਿਆ ਗਿਆ ਵਾ, ਕੋਈ ਗੱਲ ਨਹੀਂ ਜੀ, ਗਾਂਹ ਨਹੀਂ ਹੁੰਦੀ ਇਹ ਗੱਲ, ਰਲ ਕੇ ਮੇਰਾ ਪੁੱਤ ਪਰਿਵਾਰ ਚ ਰਿਹਾ ਕਰੋ, ਕੋਈ ਨਹੀਂ।
ਨਹੀਂ, ਅਸੀਂ ਤੇ ਬੜਾ ਸਗੋਂ ਅਸੀਂ ਤੇ ਸੋਚਦੇ ਨਹੀਂ ਆ ਕਦੀ। ਹੁਣ ਆ ਗੁਰਤੇਜ ਆ ਤੇ ਉਹਨੂੰ ਹਰ ਇੱਕ ਚੀਜ਼ ਲਿਆ ਕੇ ਦੇਈਦੀ ਆ, ਕਦੀ ਸੋਚਿਆ ਹੀ ਨਹੀਂ ਵੀ ਇਹ ਵੀ ਆਇਆ ਬਗਾਨਾ ਆ ਜਾਂ ਮੇਰਾ ਮੁੰਡਾ ਨਹੀਂ ਆ, ਕਿੱਦਾਂ ਹੈ ਕਿ ਨਹੀਂ? ਮਤਿਆਂ ਵਾਲਾ ਕੋਈ ਕੰਮ ਹੀ ਨਹੀਂ ਕਦੀ ਕੀਤਾ। ਪਰ ਏਦਾਂ ਫਿਰ ਮੇਰੇ ਵੀ ਦਿਲ ਚ ਆਉਂਦਾ ਵੀ ਇਹ ਜੇ ਤੁਹਾਡੀ ਮਦਦ ਹੀ ਕਰਨੀ ਆ, ਮੰਨ ਲਓ ਚਲੋ ਆਪਣੀ ਕੁੜੀ ਦਾ ਵਿਆਹ ਹੀ ਆ ਨਿੱਕੀ ਪ੍ਰਵੀਨ ਦਾ, ਤੇ ਆਪਾਂ ਰਲ ਮਿਲ ਕੇ ਮਦਦ ਤੇ ਉਹਨੇ ਮੇਰੇ ਕੋਲ ਮੰਗਣੀ ਆ ਜੋ ਵੀ ਆ।
ਚੱਲ ਕੋਈ ਨਹੀਂ, ਮੇਰੇ ਕੋਲ ਆਖਿਆ ਗਿਆ, ਕੋਈ ਗੱਲ ਨਹੀਂ ਗੀ, ਗਾਂਹ ਨਹੀਂ ਇਹ ਗੱਲ ਹੁੰਦੀ, ਕੋਈ ਨਹੀਂ ਗਾ।
ਆ ਚਲੋ ਕੋਈ ਨਹੀਂ ਆ, ਠੀਕ ਆ, ਠੀਕ ਆ। ਤੇ ਮੈਂ ਇਹੀ ਤੁਹਾਨੂੰ ਕਹਿਣਾ ਸੀ ਵੀ ਇਹਨਾਂ ਨੂੰ ਸਗੋਂ ਆਖੋ ਵੀ ਨਹੀਂ, ਇਸ ਤਰ੍ਹਾਂ ਨਹੀਂ, ਘਰ ਦਾ ਖਿਆਲ ਨਹੀਂ, ਮਤਲਬ ਪਿੱਛੇ ਦਾ ਖਿਆਲ ਨਹੀਂ, ਅੱਗੇ ਦਾ ਖਿਆਲ ਰੱਖੋ। ਘਰ ਫੇਰ ਹੀ ਚੱਲਦੇ ਆ, ਏਦਾਂ ਘਰ ਨਹੀਂ ਚੱਲਦੇ।
ਕੋਈ ਨਹੀਂ, ਉਹ ਉਹ ਵੀ ਪੁੱਤ ਤੁਹਾਂ ਹੀ ਕਰਨਾ, ਪ੍ਰਵੀਨ ਹੁਣਾਂ ਦਾ ਵੀ।
ਜੇ ਆਪਾਂ ਪਿੱਛੇ ਦਾ ਧਿਆਨ ਰੱਖਾਂਗੇ ਤੇ।
ਕੋਈ ਗੱਲ ਨੀ।
ਕਰਾਂਗੇ, ਕਰਾਂਗੇ। ਮੈਂ ਤੇ ਇਹ ਸਗੋਂ ਦੂਜੀ ਗੱਲ ਸਮਝਦਾ ਹੀ ਨਹੀਂ ਆ, ਮੈਂ ਤੇ ਕਹਿੰਦਾ ਕੋਈ ਗੱਲ ਨਹੀਂ ਆ। ਤੇ ਚਲੋ ਕੋਈ ਨਹੀਂ, ਮੈਂ ਇਹੀ ਗੱਲ ਕਰਨੀ ਸੀ ਤੇ ਉਹ ਛਿੰਦਰ ਵੀ ਆਉਂਦੀ ਆ।
ਅੱਛਾ।
ਤੇ ਮੈਂ ਫਿਰ ਬਾਅਦ ਚ ਕਰੂੰਗਾ ਗੱਲ, ਕੋਈ ਨਹੀਂ।
ਕਰ ਲਿਓ, ਕਰ ਲਿਓ, ਕੋਈ ਨਹੀਂ ਗਾ, ਤੇ ਜੇ ਮੇਰੇ ਕੋਲ ਹੋ ਗਈ ਤੇ ਕੋਈ ਗੱਲ ਨਹੀਂ।
ਕੋਈ
ਉਧਰ ਵੀ ਤੁਸੀਂ ਪੁੱਤ।
ਕਿੱਥੋਂ ਆਏ?
ਦਵਾਈ ਲੈ ਕੇ ਆਈ, ਬੀਪੀ ਜਿਹਾ ਵਧਿਆ ਸੀ।
ਦੱਸ ਦੇਣਾ ਸੀ, ਦਬੁਰਜੀਓਂ ਲੈ ਆਉਂਦੇ।
ਮੈਂ ਤਾਂ ਇੱਥੋਂ ਹੀ ਲੈ ਆਈ ਆ, ਉਹ ਡਾਕਟਰ ਨਵਾਂ ਨੀ ਆਇਆ ਆਪਣੇ ਲਾਗੇ, ਉਧਰੋਂ ਲੈ ਆਈ। ਬੀਪੀ ਜਿਹਾ ਵਧਿਆ ਸੀ, ਮੈਂ ਕਿਹਾ ਜ਼ਿਆਦਾ ਮੁਸ਼ਕਲ ਜੀ ਆਊਗੀ ਤੇ ਫਿਰ ਦਵਾਈ ਇੱਥੋਂ ਲੈ ਆਈ ਆਵਾਂ।
ਅੱਛਾ ਅੱਛਾ, ਤੇ ਉਹ ਗੁਰਤੇਜ ਕਿੱਥੇ ਗਿਆ? ਉਹਨੂੰ ਨਾ ਦੇ ਨਾਲ।
ਗੁਰਤੇਜ ਇੱਥੇ ਹੋਣਾ ਬਾਹਰ ਕਿਤੇ।
ਅੱਛਾ, ਕੀ ਜ਼ਿਆਦਾ ਵਾ?
ਆਹੋ, ਜ਼ਿਆਦਾ ਹੀ ਆ।
ਹਾਂ, ਤੇ ਮੱਥਾ ਜਿਹਾ ਗਰਮ ਆ ਤੇ।
ਹਾਂ, ਬੀਪੀ ਵਧਿਆ ਵਾ।
ਅੱਛਾ।
ਸਿਹਤ ਜੀ ਨੂੰ ਚੱਕਰ ਜਿਹੇ ਆਈ ਜਾਂਦੇ ਆ। ਭਾਵੇਂ ਬੀਪੀ ਵਧੇ ਦੀ ਉਹਨੇ ਦਿੱਤੀਆਂ ਪੱਤੇ ਹੀ ਦਿੱਤੇ ਆ। ਕਹਿੰਦਾ ਪੱਤੇ ਬੜੇ ਵਧੀਆ ਵਾ ਤੇ ਇਹਦੇ ਨਾਲ ਛੇਤੀ ਆਰਾਮ ਆ ਜਾਊਗਾ। 70 80 ਰੁਪਈਏ ਦਾ ਪੱਤਾ ਹੀ ਇੱਕ।
ਤੇ ਉਹ ਦੂਸਰਾ ਉਹਨੂੰ ਕਹਿ ਗੁਰਲੀਨ ਨੂੰ, ਫਿਰ ਰੋਟੀ ਪਾਣੀ ਕਰ ਲੂਗੀ, ਤੂੰ ਆਰਾਮ ਕਰ ਲਾ।
ਚਲ ਠੀਕ, ਮੈਂ ਰੈਸਟ ਕਰ ਲੂੰਗੀ।
ਹਾਂ।
ਆ ਜਾ ਦੇਵਾਂ।
ਮੈਂ ਫਿਰ ਉਹਨੂੰ ਗੁਰਲੀਨ ਨੂੰ ਕਹਿਣਾ ਵਾ ਵੀ ਨਾਲ ਰੋਟੀ ਪਾਣੀ ਕਰ ਦੂਗੀ।
ਅੱਛਾ।
ਠੀਕ ਆ।
ਠੀਕ ਹੈ।
ਤੇ ਵੇ ਨਾ ਮੈਂ ਕਿੱਥੇ ਆ ਗੁਰਲੀਨ, ਰੋਟੀ ਪਾਣੀ ਪਕਾਵੇ ਫਿਰ, ਟਾਈਮ ਵਾਹਵਾ ਹੋ ਗਿਆ।
ਤੇਜ, ਤੇਜ।
ਹਾਂਜੀ।
ਪੁੱਤ ਮੈਂ ਠੀਕ ਜੀ ਨਹੀਂ ਆ, ਪਾਣੀ ਲਿਆ ਹਾਂ, ਦਵਾਈ ਖਾਣੀ ਆ।
ਠੀਕ ਹੈ, ਲਿਆ ਦੋ। ਆ ਲਓ ਅੰਮਾ।
ਚਲੋ। ਦਵਾਈ। ਆ ਫੜ ਪੁੱਤ, ਇੰਜ ਕਰ ਹੁਣ ਮੇਰਾ ਸਿਰ ਜਿਹਾ ਦਬਾ ਦੇ।
2 ਮਿੰਟ ਮੰਮਾ, ਮੈਂ ਆ ਗਿਆ, ਮੇਰਾ ਦੋਸਤ ਬੁਲਾਉਣ ਡਿਆ ਬਾਹਰ। ਆ ਗਿਆ ਮਾੜਾ, ਮੇਰਾ ਦੋਸਤ।
ਪੁੱਤ ਨਾ ਏਦਾਂ ਕਰ, ਮੇਰਾ ਸਿਰ ਦਬਾ ਦੇ।
2 ਮਿੰਟ, ਆ ਗਿਆ ਮਾੜਾ ਜਿਹਾ।
ਲੈ ਤੇਜ, ਏਦਾਂ ਨਾ ਕਰ ਪੁੱਤ, ਇੱਧਰ ਆ। ਆਇਆ ਨੀ ਮੁੰਡਾ ਵੇਲਾ ਤੇਜ। ਚੰਗਾ ਭਲਾ ਪਤਾ ਮੇਰੀ ਮਾਂ ਨੀ ਠੀਕ। ਬੱਚੇ ਵੇਲਾ ਕਿੰਨੇ ਲਾਪਰਵਾਹ ਵਾ। ਇਹ ਤੇ ਗੇਮ ਗੇਮ ਖੇਡਦਾ ਰਹਿੰਦਾ, ਇਹਨੂੰ ਮਾਸਾ ਨੀ ਵੀ ਮੇਰੀ ਮਾਂ ਨਾਲ। ਮੇਰੀ ਮੰਮੀ ਨੂੰ ਫੋਨ ਲਾਉਣੀ ਆ। ਹੈਲੋ।
ਹਾਂ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕੀ ਹਾਲ ਜੋ?
ਚੰਗਾ, ਬੈਠੇ ਆ।
ਅੱਛਾ, ਹੋਰ ਕੀ ਹਾਲ ਜੀ ਸਨੀ ਹੋਣਾਂ ਦਾ?
ਠੀਕ ਆ ਜੀ।
ਤੇ ਪੀਨੂ ਹੋਣਾਂ ਦਾ ਕੀ ਹਾਲ ਜੋ?
ਇਹਨੂੰ ਵੀ ਠੀਕ ਆ।
ਅੱਛਾ।
ਹਾਂ।
ਹੋਰ ਤੇ ਮੈਂ ਕਿਹਾ ਮੰਮੀ, ਮੈਂ ਥੋੜੇ ਕੁ ਦਿਨ ਠੀਕ ਨਹੀਂ ਆ ਤੇ ਥੋੜੇ ਕੁ ਦਿਨ ਪੀਨੂ ਨੂੰ ਭੇਜ ਦੋ ਹਾਂ।
ਨਹੀਂ ਪੁੱਤ, ਸਾਡਾ ਕਿੱਥੇ ਟਾਈਮ, ਅਸੀਂ ਤੇ ਲੀੜੇ ਲਾੜੇ ਸੁੱਕਣੇ ਪਾਉਣ ਡਏ ਆ।
ਵੇਖ ਲਓ ਤਾਂ ਬਸ ਮੈਨੂੰ ਤੁਹਾਡੇ ਤੇ ਮਾਣ ਆ ਵੀ ਚੱਲ ਮੇਰੀ ਭੈਣ ਆ ਜੂਗੀ 4 ਦਿਨ।
ਨਹੀਂ ਪੁੱਤ, ਸਾਡਾ ਨਹੀਂ ਟਾਈਮ ਹੈਗਾ।
ਹਾਂ।
ਨਹੀਂ।
ਮੇਰੇ ਕੋਲ ਕੰਮ ਨਹੀਂ ਹੁੰਦਾ, ਏਦਾਂ ਲੰਮੇ ਪਈ ਰਹਿੰਦੀ ਮੈਂ। ਮੁੰਡਾ ਵੀ ਇੰਨਾ ਲਾਪਰਵਾਹ ਜਿਹਾ ਵਾ, ਕੋਈ ਕਰਦਾ ਹੀ ਨਹੀਂ ਆ ਗੱਲ। ਮੈਂ ਕਿਹਾ ਪੁੱਤ ਸਿਰ ਹੀ ਘੁੱਟ ਦੇ ਤੇ ਉਸੇ ਵੇਲੇ ਬਾਹਰ ਚਲ ਗਿਆ ਗੇਮ ਖੇਡਦਾ ਖੇਡਦਾ।
ਤੇ
ਤੇ ਘੱਲ ਦੋ ਵੇਲੇ 4 ਦਿਨ ਪੀਨੂ ਨੂੰ, ਮੈਨੂੰ ਵੀ ਤੁਹਾਡੇ ਤੇ ਮਾਣ ਆ।
ਨਹੀਂ ਪੁੱਤ, ਸਾਡਾ ਨਹੀਂ ਟਾਈਮ ਹੈਗਾ, ਗੁਰਲੀਨ ਨੂੰ ਕਹਿ ਲਾ।
ਹਾਂ।
ਕੋਈ ਵੀ ਕੰਮ ਆ ਤੇ ਪੁੱਤ।
ਲੈ ਓਦਾਂ ਆਖ ਦਿੰਦੇ ਵੀ ਨਹੀਂ ਤੂੰ ਇੱਧਰ ਖਿਆਲ ਰੱਖੀ, ਤੇ ਹੁਣ ਮੈਂ ਕਿੱਦਾਂ ਖਿਆਲ ਰੱਖੂੰਗੀ? ਅਗਲਾ ਕਹੂਗਾ ਨਾ ਵੀ ਲੈ ਉਦੋਂ ਤੇ ਆਨੀ ਹਾਂ ਵੀ ਮੈਂ ਆਪਣੇ ਪੇਕਿਆਂ ਦੀ ਗੱਲ ਕਰਨੀ ਆ ਤੇ ਅੱਜ ਤੇਰੇ ਪੇਕਿਆਂ ਨੇ ਘੱਲੀ ਨੀ ਤੇਰੀ ਭੈਣ।
ਨਹੀਂ ਪੁੱਤ, ਸਾਡਾ ਨਹੀਂ ਟਾਈਮ ਹੈਗਾ।
ਲੈ ਵੇਖ ਲਓ ਫਿਰ, ਆਹ ਤੁਹਾਡੀਆਂ ਬਹੁਤ ਮਾੜੀਆਂ ਗੱਲਾਂ ਵੇ, ਗੱਲਾਂ ਥੋੜੀ ਤੁਹਾਡੀ ਸਹੀ ਆ। ਚਲੋ ਠੀਕ ਆ ਫਿਰ ਮੰਮੀ।
ਠੀਕ ਹੈ।
ਮੰਮਾ, ਤੁਹਾਨੂੰ ਕੀ ਹੋਇਆ? ਤੁਸੀਂ ਹੁਣੇ ਦਵਾਈ ਲੈ ਕੇ ਆਉਣ ਡੇ, ਨਾਲ ਨਾਨੀ ਮੰਮਾ ਹੁਣਾਂ ਨੂੰ ਕਹਿਣ ਡੇ ਮੈਂ ਠੀਕ ਨਹੀਂ ਆ।
ਪੁੱਤ ਕੁਛ ਨੀ, ਸਰੀਰ ਜਿਹਾ ਠੀਕ, ਇੱਕਦਮ ਬੀਪੀ ਜਿਹਾ ਵੱਧ ਗਿਆ, ਨਾਲ ਬੁਖਾਰ ਜਿਹਾ ਵਾ। ਤੇਜ ਨੂੰ ਮੈਂ ਕਹਿਣ ਡਈ ਸੀ ਮੇਰਾ ਸਿਰ ਘੁੱਟ, ਉਹਨੇ ਘੁੱਟਿਆ ਹੀ ਨਹੀਂ ਆ ਤੇ ਗੇਮ ਖੇਡਦਾ ਖੇਡਦਾ ਬਾਹਰ ਚਲ ਗਿਆ ਵਾ।
ਤੇ ਕੋਈ ਨੀ, ਮੈਂ ਘੁੱਟ ਦਿੰਨੀ ਆ, ਫਿਰ ਕੀ ਆ।
ਚੱਲ ਘੁੱਟ ਦੇ ਪੁੱਤ।
ਬਹਿ ਜਾਓ ਤੁਸੀਂ ਲੰਮੇ। ਮੰਮਾ, ਤੁਹਾਡਾ ਤਾਂ ਸਿਰ ਬੜਾ ਗਰਮ ਹੋਇਆ, ਮੈਂ ਪੱਟੀਆਂ ਰੱਖਦਾ।
ਹੋਰ ਪੁੱਤ ਬੁਖਾਰ ਬੜਾ ਵਾ।
ਮੈਂ ਪੱਟੀਆਂ ਰੱਖਦਾ ਤੁਹਾਡੇ।
ਚੱਲ ਰੱਖ ਦੇ ਪੁੱਤ ਪੱਟੀਆਂ ਹਜ਼ਾਰ ਕੇ, ਬਹੁਤ ਸੇਕ ਨਿਕਲ ਡਿਆ ਵਾ।
ਲਿਆਉਣੀ ਮੈਂ। ਲਿਆਓ, ਮੈਂ ਪੱਟੀਆਂ ਰੱਖ ਦਿੰਦੀ ਹਾਂ।
ਰੱਖ ਦੇ ਪੁੱਤ। ਗੁਰਲੀਨ।
ਹਾਂਜੀ।
ਪੁੱਤ ਦੂਜਾ ਰੋਟੀ ਬਣਾ ਲੈਣੀ ਸੀ, ਤੂੰ ਪੁੱਤ ਇੱਧਰ ਆ ਗਿਆ।
ਕੋਈ ਨੀ, ਰੋਟੀ ਬਣਾ ਲੈਂਦੇ, ਸਬਜ਼ੀ ਸੁਬਜ਼ੀ ਬਣ ਗਈ ਬਸ।
ਵੀਰੇ ਨੇ ਤੇ ਪਾਪਾ ਨੇ ਆਣ ਕੇ ਖਾਣੀ ਰੋਟੀ।
ਕੋਈ ਨੀ, ਜਦੋਂ ਉਹ ਆ ਜਾਂਦੇ ਮੈਂ ਬਣਾ ਦਿੰਨੀ ਆ।
ਠੀਕ ਹੈ।
ਹਾਂਜੀ। ਆਇਆ ਹਰਲੀਨ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹੋਇਆ ਆਂਟੀ?
ਬੁਖਾਰ ਜਿਹਾ ਪੁੱਤ ਹੋ ਗਿਆ, ਨਾਲ ਬੀਪੀ ਜਿਹਾ ਵੱਧ ਗਿਆ ਸੀ।
ਅੱਛਾ, ਦਵਾਈ ਲੈਣੀ ਪਈ?
ਆਹੋ, ਲੈ ਕੇ ਆਏ ਪੁੱਤ ਹੁਣੇ।
ਠੀਕ।
ਹਰਲੀਨ ਤੇ ਕੰਮ ਹੀ ਕਰਦੇ।
ਕਰ ਦੂੰਗਾ।
ਮੈਂ ਮੰਮਾ ਦੇ ਪੱਟੀਆਂ ਰੱਖਣ ਦੀ, ਤੁਹਾਡੇ ਰੋਟੀ ਲਾ ਦੇ, ਬਸ ਰੋਟੀ ਲਾਉਣ ਵਾਲੀ ਮੈਂ ਸਾਰਾ ਕੰਮ ਹੋਇਆ।
ਕੋਈ ਨਾ ਦੂੰਗੀ।
ਲਾ ਦੇ ਫਿਰ।
ਕੋਈ ਤੇ ਗੁਰਲੀਨ ਨੂੰ ਮਤਰੇਈ ਸਮਝਦੇ ਹੁੰਦੇ ਸੀ, ਗੁਰਲੀਨ ਫਿਰ ਵੀ ਕਿੰਨੀ ਚੰਗੀ ਹੈ। ਉਹਨਾਂ ਦਾ ਖਿਆਲ ਰੱਖਦੀ, ਰੋਟੀ ਪਾਣੀ ਸਾਰਾ ਕੁਝ ਕਰਦੀ।
ਨਾ।
ਹਾਂਜੀ।
ਪੁੱਤ ਹਰਲੀਨ ਵਿਚਾਰੀ ਕੱਲੀ ਨੂੰ ਕੀ ਪਤਾ ਆਪਣੇ ਘਰ ਦਾ, ਜਾ ਪੁੱਤ ਆਪ ਹੀ ਕੰਮ ਨਾਲ ਕਰਾ ਦੇ, ਲਾਗੇ ਭਾਂਡੇ ਭੁੰਡੇ ਮਾਂਜ ਲਾ।
ਹਾਂਜੀ, ਕਰਾ ਦਿੰਦੀ ਫਿਰ।
ਹਾਂ।
ਉਹੀ।
ਹੈ ਵੀ ਰੱਬਾ, ਇਹਨੂੰ ਧੀ ਨੂੰ ਮੈਂ ਹਮੇਸ਼ਾ ਵਿਤਕਰੇ ਪਾਉਂਦੀ ਰਹੀ, ਹਰ ਕੰਮ ਚ ਆਂਦੀ ਰਹੀ, ਨਹੀਂ ਮੇਰਾ ਪੁੱਤ ਹੀ ਚੰਗਾ ਵਾ। ਕਦੀ ਵੀ ਇਹਨੂੰ ਮੈਂ ਆਪਣੀ ਧੀ ਨਹੀਂ ਅਪਣਾਇਆ। ਕਿਤੇ ਇਹ ਧੀ ਵਿਚਾਰੀ ਮੇਰੀ ਅੱਜ ਦੁੱਖ ਤਕਲੀਫ ਦੀ ਵੇਲਾ ਆਇਆ ਤੇ ਇਹੋ ਲਾਗੇ ਲੱਗੀ ਮੇਰੀ, ਤੇ ਪੁੱਤ ਮੇਰਾ ਤੇ ਲਾਗੇ ਨਹੀਂ ਲੱਗਦਾ, ਉਹ ਤੇ ਗੇਮਾਂ ਹੀ ਖੇਡਦਾ ਵਾ। ਤੇ ਮੈਂ ਵੀ ਆਪਣੀ ਮਾਂ ਮਗਰ ਲੱਗ ਲੱਗ ਕੇ ਤੇ ਇਹਦੇ ਨਾਲ ਸਗੋਂ ਵਿਚਾਰੀ ਨਾਲ ਈਰਖਾ ਕਰਦੀ ਰਹੀ। ਮਾਂ ਮੇਰੀ ਨੇ ਕਹਿਣਾ ਬਗਾਨੀਆਂ ਨਹੀਂ ਬਣਦੀਆਂ। ਮੈਂ ਵੀ ਮਤੇਈ ਬਣੀ ਰਹੀ, ਪਰ ਉਹਨੇ ਮੈਨੂੰ ਧੀ ਨੇ ਫਿਰ ਵੀ ਮੇਰੀ ਪੱਟੀਆਂ ਰੱਖਦੀ ਆ, ਰੋਟੀ ਫੜਾਉਂਦੀ ਆ।
ਮੰਮਾ, ਉੱਠੋ, ਰੋਟੀ ਖਾ ਲਓ।
ਪਕਾ ਲਈ ਪੁੱਤ?
ਹਾਂਜੀ, ਪਕਾ ਲਈ ਜੇ। ਹੱਥ ਧੋਣੇ ਜੇ, ਧਵਾ ਦਾਂ?
ਹੱਥ ਧੋ ਲਏ ਪੁੱਤ ਮੈਂ ਹੁਣੇ ਹੀ।
ਆ ਲਓ ਫਿਰ, ਖਾ ਲਓ।
ਬਹਿ ਜਾ ਪੁੱਤ, ਤੂੰ ਵੀ ਖਾ ਲਾ ਮੇਰੇ ਨਾਲ।
ਨਹੀਂ, ਉਹ ਹਰਲੀਨ ਡਈ ਸੀ, ਕੋਈ ਨੀ ਮੈਂ ਉਹਨਾਂ
ਬਹਿ ਜਾ ਪੁੱਤ, ਆ ਜਾ, ਖਾ ਲਿਆ। ਪੁੱਤ, ਮੈਂ ਤੇ ਤੈਨੂੰ ਹਮੇਸ਼ਾ ਮਤੇਈ ਸਮਝਦੀ ਰਹੀ ਹਾਂ। ਤੂੰ ਤੇ ਮੇਰਾ ਪੁੱਤ ਵੇ ਚੰਗਾ ਹੈ। ਹੁਣ ਨੀ ਮੈਂ ਤੈਨੂੰ ਮਤੇਈ ਵਾਲਾ ਕੰਮ, ਹੁਣ ਤੈਨੂੰ ਮੈਂ ਸਦਾ ਹੀ ਹਰ ਚੀਜ਼ ਲੈ ਕੇ ਦਿਆ ਕਰੂੰ, ਠੀਕ ਹੈ ਨਾ?
ਹਾਂਜੀ।
ਹਾਂ ਪੁੱਤ, ਤੂੰ ਮੇਰੀ ਧੀ ਬਣ ਕੇ ਰਹੀਂ, ਠੀਕ ਹੈ?
ਹਾਂਜੀ।
ਹਾਂ, ਚੱਲ ਆਪਾਂ ਮਾਵਾਂ ਧੀਆਂ ਇਕੱਠੀਆਂ ਖਾਈਏ ਰੋਟੀ।
ਹਾਂਜੀ।
ਚੱਲ ਆ। ਖਾ ਖਾ।
ਮੰਮਾ, ਖਾ ਲਓ ਤੁਸੀਂ ਰੋਟੀ ਹੁਣ। ਹਰਲੀਨ ਡਈ ਰਸੋਈ ਚ, ਮੈਂ ਉਹਨਾਂ ਵੀ ਕੰਮ ਕਰਾ ਦਵਾਂ ਤੇ ਪਾਪਾ ਹੁਣੀ ਵੀ ਆਉਣ ਵਾਲੇ ਆ।
ਕੋਈ ਗੱਲ ਨੀ, ਕਰੋ ਪੁੱਤ, ਚਲ।
ਹਾਂਜੀ। ਹਰਲੀਨ, ਰੋਟੀ ਪਕਾਤੀ ਆ?
ਹਾਂ, ਰੋਟੀ ਤੇ ਪੱਕ ਗਈ ਆ ਤੇ ਤੂੰ ਵੇਖ ਲੈ, ਰੋਟੀ ਬਹੁਤ ਆ।
ਹਾਂ, ਰੋਟੀਆਂ ਤੇ ਬਥੇਰੀਆਂ ਵਾਧੂ ਆ।
ਚੱਲ ਹੁਣ ਆਪਾਂ ਭਾਂਡੇ ਮਾਂਜ ਲੈਨੇ ਆ ਤੇ ਬਾਅਦ ਚੋਂ ਆਪਾਂ ਪੜ੍ਹਾਈ ਕਰ ਲੈਂਦੇ ਆ।
ਹਾਂ, ਠੀਕ ਆ।
ਗਲਾਸ ਦੇ ਦੇ ਮੈਨੂੰ। ਚੱਲ ਲੈ।
ਚੱਲ ਭਾਂਡੇ ਤੇ ਮਾਂਜ ਗਏ, ਹੁਣ ਆ ਜਾ, ਆਪਾਂ ਪੜ੍ਹ ਲਈਏ ਫਿਰ।
ਚੱਲ।
ਚੱਲ।